ਸਤਿ ਸ਼੍ਰੀ ਅਕਾਲ ਜੀ, ਮੈਂ ਯੋਗੇਸ਼ ਅਰੋੜਾ PTC news ਦੇ ਫੇਸਬੁੱਕ ਪੇਜ ਤੋਂ ਤੁਹਾਡੇ ਨਾਲ ਲਾਈਵ ਜੁੜਿਆ ਹਾਂ। ਅੱਜ ਹੋਲੀ ਹੈ, ਪਹਿਲਾਂ ਸਾਰਿਆਂ ਨੂੰ ਹੋਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਉਸ ਤੋਂ ਬਾਅਦ ਹੁਸ਼ਿਆਰਪੁਰ ਦੇ ਹਾਲਾਤ ਦਿਖਾਵਾਂਗੇ। ਇਸ ਵੇਲੇ ਅਸੀਂ ਖੜੇ ਹਾਂ ਮਾਲ ਰੋਡ ਤੇ। ਇਸੇ ਮਾਲ ਰੋਡ ਤੇ ਜਾਣਕਾਰੀ ਦੇਣਾ ਚਾਹਾਂਗੇ ਕਿ ਐਸਐਸਪੀ ਹੁਸ਼ਿਆਰਪੁਰ ਦਾ ਆਫਿਸ ਹੈ। ਤਸਵੀਰਾਂ ਦਿਖਾ ਰਹੇ ਹਾਂ ਹੁਸ਼ਿਆਰਪੁਰ ਦੀਆਂ ਕਿ ਨੌਜਵਾਨਾਂ ਵੱਲੋਂ ਅੱਜ ਹੋਲੀ ਤੇ ਮਨਾਈ ਜਾ ਰਹੀ ਹੈ, ਪਰ ਸੜਕ ਸੁਰੱਖਿਆ ਨਿਯਮਾਂ ਦੀ ਤਾਬੜਤੋੜ ਨਿਯਮਾਂ ਉਲੰਘਣਾ ਜਿਹੜੀ ਹੁੰਦੀ ਹੈ, ਉਹ ਹੁਸ਼ਿਆਰਪੁਰ ਵਿਖੇ ਦਿਖਾਈ ਦੇ ਰਹੀ ਹੈ। ਬੜੀ ਆਸਾਨੀ ਦੇ ਨਾਲ ਅੱਜ triple riding, four riding, two wheel ਵਾਹਨਾਂ ਤੇ ਦੇਖਣ ਨੂੰ ਮਿਲ ਰਹੀ ਹੈ। ਉਸੇ ਦੇ ਚੱਲਦੇ ਅੱਜ ਤੁਹਾਡੇ ਨਾਲ ਲਾਈਵ ਹੋਏ ਹਾਂ ਕਿ ਹੋਲੀ ਦਾ ਤਿਉਹਾਰ ਹੈ, ਖੁਸ਼ੀਆਂ ਦਾ ਤਿਉਹਾਰ ਹੈ, ਰੰਗਾਂ ਦਾ ਤਿਉਹਾਰ ਹੈ, ਉਹਨੂੰ ਮਨਾਇਆ ਜਾ ਰਿਹਾ ਹੈ ਸੜਕ ਸੁਰੱਖਿਆ ਨਿਯਮਾਂ ਦੇ ਉਲੰਘਣਾ ਕਰਕੇ। ਇਸ ਵੇਲੇ ਸਾਡੇ ਨਾਲ ਟ੍ਰੈਫਿਕ ਇੰਚਾਰਜ ਇੰਸਪੈਕਟਰ ਸੁਭਾਸ਼ ਭਗਤ ਨੇ, ਉਹਨਾਂ ਨਾਲ ਗੱਲ ਕਰਾਂਗੇ। ਸੁਭਾਸ਼ ਜੀ, ਹੋਲੀ ਦਾ ਤਿਉਹਾਰ ਹੈ, ਜਿੱਥੇ ਸਾਰਿਆਂ ਨੂੰ ਇਸ ਤਿਉਹਾਰ ਦੀ ਖੁਸ਼ੀਆਂ ਨੇ, ਸਾਰਿਆਂ ਨੂੰ ਮੁਬਾਰਕਾਂ ਦਿੰਦੇ ਆ, ਉੱਥੇ ਹੀ ਅੱਜ ਜਿਹੜੀ ਸੜਕ ਸੁਰੱਖਿਆ ਨਿਯਮ ਆ, ਉਹਨਾਂ ਦੀ ਕਿਤੇ ਵੀ ਪਾਲਣਾ ਹੁੰਦੀ ਦਿਖਾਈ ਨਹੀਂ ਦੇ ਰਹੀ। ਸਰਾਸਰ ਉਲੰਘਣਾ, ਟ੍ਰਿਪਲ ਰਾਈਡਿੰਗ, ਫੋਰ ਰਾਈਡਿੰਗ, ਦੋ ਦੋ ਪਹੀਆ ਵਾਹਨ ਤੇ ਕਿਵੇਂ ਦਾ ਹਾਲਾਤ ਹੈ ਇਸ ਵੇਲੇ?
ਇਸ ਤਰ੍ਹਾਂ ਪਹਿਲਾਂ ਦੇ ਸਮੁੱਚੀ ਪੰਜਾਬ ਪੁਲਿਸ ਵੱਲੋਂ ਸਮੁੱਚੇ ਪੰਜਾਬ ਵਾਸੀਆਂ ਨੂੰ ਹੋਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਦੇਖੋ ਬ੍ਰਦਰ, ਅਸੀਂ ਡੇਲੀ ਹਰ ਪਲ ਇਹੀ ਕਹਿੰਦੇ ਆ ਕਿ ਪਲੀਜ਼ ਕੋਈ ਵੀ ਵਿਅਕਤੀ Tripling ਨਾ ਕਰੇ। ਹੋਲੀ ਦਾ ਤਿਉਹਾਰ ਹੈ, ਇਹਨੂੰ ਬੜੀ ਸ਼ਰਧਾ ਤੇ ਧਿਆਨ ਦੇ ਨਾਲ ਮਨਾਓ। ਕੋਈ ਐਸਾ ਕੰਮ ਨਾ ਕਰੋ ਜਿਹਦੇ ਨਾਲ ਤੁਹਾਡੀ ਜਾਨ ਜਾਂ ਕਿਸੇ ਹੋਰ ਦੀ ਜਾਨ ਖਤਰੇ ਵਿੱਚ ਹੋਏ। ਅਸੀਂ ਬਾਰ-ਬਾਰ ਕਹਿ ਰਹੇ ਹਾਂ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਜੀ ਵੱਲੋਂ ਇਸ ਸਬੰਧ ਵਿੱਚ ਕਿ ਕੋਈ Tripling ਨਾ ਕਰੇ ਜਾਂ ਕੋਈ ਚਾਰ ਵਿਅਕਤੀ ਜਾਂ ਤਿੰਨ ਵਿਅਕਤੀ ਬੈਠ ਕੇ ਨਾ ਹੋਲੀ ਮਨਾਉਣ, ਪਰ ਇਹ ਬੱਚੇ ਹਟਦੇ ਨਹੀਂ। ਉਹਨਾਂ ਵੱਲੋਂ ਬਹੁਤ ਜਿਹੜੇ ਸਖਤ ਪ੍ਰਬੰਧ ਜਿਹੜੇ ਕੀਤੇ ਗਏ ਆ, ਸਾਨੂੰ ਵੀ ਸਖਤ ਹਦਾਇਤਾਂ, ਹਰ ਚੌਂਕ ਦੇ ਵਿੱਚ ਨਾਕੇ ਲਗਾਏ ਗਏ ਆ। ਤੇ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸਣਾ ਚਾਹੁੰਦਾ, ਅਸੀਂ ਸਵੇਰ ਦੇ 7-8 ਟੋਲੀਆਂ ਜਿਹੜੀਆਂ ਉਹ ਫੜ ਚੁੱਕੇ ਆ, ਜਿਨ੍ਹਾਂ ਦੇ ਉੱਪਰ ਤਿੰਨ ਜਣੇ ਜਾਂ ਦੋ ਜਣੇ ਜਿਹੜੇ ਹੋਲੀ ਖੇਡਦੇ ਆ ਤੇ ਨਾਲ ਆਪਾਂ ਖਰਮਸਤੀ ਕਹਿ ਸਕਦੇ ਆ ਉਹ ਕਰਦੇ ਆ। ਆ ਹੁਣ ਵੀ ਆਪਾਂ ਫੜੇ ਆ ਤਿੰਨ ਬੱਚੇ, ਜਿਨ੍ਹਾਂ ਨੇ ਤਿੰਨ ਬੱਚੇ ਬੈਠੇ ਆ ਤੇ Tripling ਕੀਤੀ ਹੈ ਤੇ ਹੋਲੀ ਮਨਾ ਰਹੇ ਆ। ਹੋਰ ਵੀ ਅਜੇ ਦਿਨ ਚੜ੍ਹੇ ਆਈ ਹੈ, ਸ਼ਾਮ ਤੱਕ ਅਸੀਂ ਵੱਧ ਤੋਂ ਵੱਧ ਜਿੰਨੇ ਲੋਕ ਹੋਲੀ ਦੌਰਾਨ ਹੁੱਲੜ ਮਚਾਉਣਗੇ, ਉਹਨਾਂ ਨੂੰ ਅਸੀਂ ਸਪੇਅਰ ਨਹੀਂ ਕਰਾਂਗੇ।
ਸੁਭਾਸ਼ ਜੀ, ਤੁਹਾਡੀ ਗੱਲ ਕੀਤੀ ਜਾਏ, ਤੁਹਾਡੀ ਕਾਰਗੁਜ਼ਾਰੀ ਦੀ ਗੱਲ ਕੀਤੀ ਜਾਵੇ ਤਾਂ ਗਿਫਟਾਂ ਲਈ ਬੜੇ ਤੁਹਾਡੀ ਚਰਚਾ ਹੁੰਦੀ ਹੈ ਕਿ ਜੇ ਕੋਈ ਹੁੱਲੜਬਾਜੀ ਕਰਦਾ ਜਾਂ ਸੜਕ ਸੁਰੱਖਿਆ ਨਿਯਮਾਂ ਦੀ ਉਲੰਘਣਾ ਕਰਦਾ ਨਜ਼ਰ ਆਉਂਦਾ ਹੈ ਤਾਂ ਉਹਨਾਂ ਦਾ ਨੰਬਰ ਨੋਟ ਕਰਕੇ ਘਰ ਜਾ ਕੇ ਗਿਫਟ ਦਿੱਤੇ ਜਾਂਦੇ ਨੇ। ਅੱਜ ਕਿੰਨੇ ਕੁ ਨੰਬਰ ਨੋਟ ਹੋ ਗਏ ਔਰ ਕਿੰਨੇ ਕੁ ਗਿਫਟ ਮਿਲਣ ਦੀ ਆਸ?
ਮੈਂ ਅੱਜ ਦੇਖੋ ਜੀ ਤਿੰਨ ਨੰਬਰ ਨੋਟ ਕੀਤੇ ਆ, PB 07, PB 07A 3661, ਇਹ ਹੈਗਾ ਇਨਫੀਲਡ ਮੋਟਰਸਾਈਕਲ। ਇਹ ਤੇ ਤਿੰਨ ਵਿਅਕਤੀ ਬੈਠੇ ਸੀ, ਪੁਲਿਸ ਨੇ ਰੁਕਣ ਦਾ ਇਸ਼ਾਰਾ ਕੀਤਾ ਪਰ ਇਹ ਰੁਕੇ ਨਹੀਂ। ਉਸ ਤੋਂ ਬਾਅਦ ਇੱਕ ਹੈਗੀ ਹੈ PB07 AZ 4377, ਇਹ ਵੀ ਐਕਟਿਵਾ ਹੈ, ਇਹ ਤੇ ਚਾਰ ਜਣੇ ਬੈਠੇ ਸੀਗੇ। ਉਸ ਤੋਂ ਬਾਅਦ PB07 CH 5477, ਇਹ ਤੇ ਵੀ ਚਾਰ ਜਣੇ ਬੈਠੇ ਸੀਗੇ। ਤੇ ਇਹਨਾਂ ਨੂੰ ਵੀ ਇਹ ਹੁਕਮ ਹੈ ਕਿ ਜਦੋਂ ਵੀ ਵੀਡੀਓ ਦੇਖ ਲੈਂਦੇ ਆ, ਆ ਕੇ ਆਪਣੇ ਚਲਾਨ ਕਟਾ ਲੈਣ, ਨਹੀਂ ਤੇ ਅਸੀਂ ਇਹਨਾਂ ਦੇ ਘਰ ਚਲਾਨ ਕੱਟਣ ਵਾਸਤੇ ਜਾਵਾਂਗੇ, ਕਿਉਂਕਿ ਮੈਂ ਸਮਝਦਾ ਕਿ ਇਹ ਪੁਲਿਸ ਨੂੰ ਕੋਆਪਰੇਟ ਨਹੀਂ ਕਰ ਰਹੇ। ਇਸ ਚੀਜ਼ ਦਾ ਇਹਨਾਂ ਦਾ ਜਿਹੜਾ ਖਮਿਆਜਾ ਇਹਨਾਂ ਨੂੰ ਜ਼ਰੂਰ ਭੁਗਤਣਾ ਚਾਹੀਦਾ ਇਹਨਾਂ ਨੂੰ।
ਸੋ ਇਸ ਵੇਲੇ ਤਸਵੀਰਾਂ ਦਿਖਾ ਰਹੇ ਹਾਂ ਹੁਸ਼ਿਆਰਪੁਰ ਦੇ ਮਾਲ ਰੋਡ ਦੀਆਂ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਬੜੇ ਉਤਸ਼ਾਹ ਦੇ ਨਾਲ ਜਿਹੜੇ ਨੌਜਵਾਨ ਹਨ ਉਹ ਦੋ ਪਹੀਆ ਵਾਹਨਾਂ ਤੇ ਹੋਲੀ ਮਨਾਉਂਦੇ ਨਜ਼ਰ ਆ ਰਹੇ ਹਨ, ਪਰ ਜਿਹੜੀ ਸੜਕ ਸੁਰੱਖਿਆ ਨਿਯਮਾਂ ਦੀ ਉਲੰਘਣਾ ਹੁੰਦੀ ਤੁਸੀਂ ਦੇਖ ਰਹੇ ਹੋ ਕਿ ਲਾਈਵ ਤਸਵੀਰਾਂ ਕਿ ਇੱਕ ਐਕਟਿਵਾ ਦੇ ਉੱਤੇ ਚਾਰ ਬੱਚੇ ਜਿਹੜੇ ਸਵਾਰ ਹੋ ਕੇ ਹੋਲੀ ਮਨਾ ਰਹੇ ਹਨ। ਸੋ PTC news ਰਾਹੀਂ ਇੱਕ ਅਹਿਮ ਜਾਣਕਾਰੀ ਲਈ ਆਪਾਂ ਲਾਈਵ ਹੋਏ ਸੀ। ਦੇਖੋ ਛੋਟੇ ਛੋਟੇ ਬੱਚੇ ਕਿਵੇਂ ਇਹਨਾਂ ਨਿਯਮਾਂ ਦੀ ਉਲੰਘਣਾ ਕਰਦੇ ਨਜ਼ਰ ਆ ਰਹੇ ਹਨ ਔਰ ਹੋਲੀ ਦਾ ਤਿਉਹਾਰ ਜਿੱਥੇ ਉਤਸ਼ਾਹ ਨਾਲ ਮਨਾ ਰਹੇ ਹਨ, ਉੱਥੇ ਹੀ ਉਲੰਘਣਾ ਵੀ ਕੀਤੀ ਜਾ ਰਹੀ ਹੈ। ਔਰ ਜਿਹੜੇ ਟ੍ਰੈਫਿਕ ਇੰਚਾਰਜ ਹਨ, ਟ੍ਰੈਫਿਕ ਜਿਹੜੇ ਮੁਲਾਜ਼ਮ ਹਨ, ਉਹਨਾਂ ਵੱਲੋਂ ਇਸ ਖੁਸ਼ੀ ਵਾਲੇ ਦਿਨ ਵੀ ਕਿਤੇ ਨਾ ਕਿਤੇ ਸਖਤੀ ਦਿਖਾਈ ਜਾ ਰਹੀ ਹੈ, ਕਿਉਂਕਿ ਇਹ ਅਜਿਹੀ ਉਲੰਘਣਾ ਹੈ ਜਿਹੜੀ ਕਿ ਬਰਦਾਸ਼ਤ ਨਹੀਂ ਕੀਤੀ ਜਾ ਰਹੀ। ਔਰ ਅਸੀਂ ਵੀ ਇਹੀ ਅਪੀਲ ਕਰਦੇ ਹਾਂ ਕਿ ਹੋਲੀ ਦਾ ਤਿਉਹਾਰ ਹੈ, ਤੁਹਾਡੇ ਨਾਲ ਲਾਈਵ ਜੁੜੇ ਹਾਂ, ਪਰ ਇਸ ਹੋਲੀ ਦੇ ਤਿਉਹਾਰ ਨੂੰ ਇੰਜ ਮਨਾਓ ਕਿ ਇਹ ਖੁਸ਼ੀਆਂ ਭਰਿਆ ਹੋਵੇ, ਰੰਗਾਂ ਦਾ ਤਿਉਹਾਰ ਹੈ, ਤੁਹਾਡੀ ਜ਼ਿੰਦਗੀ ਰੰਗਾਂ ਭਰੀ ਹੋਵੇ, ਨਾ ਕਿ ਇਦਾਂ ਉਲੰਘਣਾ ਕਰਕੇ ਤੁਸੀਂ ਕੁਝ ਗਲਤੀ ਕਰੋ ਅਤੇ ਤੁਹਾਨੂੰ ਚਲਾਨ ਦਾ ਗਿਫਟ ਮਿਲੇ। ਉਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ Tripling ਜਿਹੜੀ ਹੈ ਬੜੀ ਆਮ ਦੇਖਣ ਨੂੰ ਮਿਲ ਰਹੀ ਹੈ। ਚਾਰ ਚਾਰ ਬੰਦੇ ਇੱਕ ਦੋ ਪਹੀਆ ਵਾਹਨ ਤੇ ਸਵਾਰ ਹੋ ਕੇ ਜਾਂਦੇ ਹਨ, ਤਿੰਨ ਤਿੰਨ ਬੰਦੇ ਇੱਕ ਦੋ ਪਹੀਆ ਵਾਹਨ ਤੇ ਸਵਾਰ ਹੋ ਕੇ ਜਾਂਦੇ ਹਨ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਵੱਡੀ ਹੁੱਲੜਬਾਜ਼ੀ ਜਿਹੜੀ ਹੈ ਉਹ ਸੜਕ ਸੁਰੱਖਿਆ ਨਿਯਮਾਂ ਦੀ ਜਿਹੜੀ ਉਲੰਘਣਾ ਹੈ ਉਹ ਸਿੱਧੇ ਤੌਰ ਤੇ ਹੁੰਦੀ ਦਿਖਾਈ ਦੇ ਰਹੀ ਹੈ। ਤਸਵੀਰਾਂ ਹੁਸ਼ਿਆਰਪੁਰ ਤੋਂ ਦਿਖਾ ਰਹੇ ਹਾਂ ਔਰ ਅਸੀਂ ਬੇਨਤੀ ਕਰਦੇ ਹਾਂ ਕਿ ਜਿੱਥੇ ਖੁਸ਼ੀ ਨਾਲ ਇਹ ਤਿਉਹਾਰ ਮਨਾ ਰਹੇ ਹੋ, ਉੱਥੇ ਤੁਹਾਡੀ ਜਾਨ ਵੀ ਬਹੁਤ ਕੀਮਤੀ ਹੈ ਤੇ ਆਪਣੀ ਜਾਨ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਕਿਸੇ ਸੜਕ ਹਾਦਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹਨਾਂ ਜਿਹੜੇ ਸੜਕ ਸੁਰੱਖਿਆ ਨਿਯਮ ਹੈ ਉਹਨਾਂ ਦੀ ਪਾਲਣਾ ਕਰੋ। ਜੇ ਤੁਸੀਂ ਇਸ ਹੋਲੀ ਨੂੰ ਮਨਾ ਰਹੇ ਹੋ ਤਾਂ ਉਹਨਾਂ ਸੜਕ ਸੁਰੱਖਿਆ ਨਿਯਮਾਂ ਦੇ ਅਧੀਨ ਮਨਾਓ ਤਾਂ ਕਿ ਕੋਈ ਹਾਦਸਾ ਨਾ ਹੋ ਸਕੇ, ਤਾਂ ਜੋ ਇਹ ਜਿਹੜੇ ਟ੍ਰੈਫਿਕ ਪੁਲਿਸ ਕਰਮੀ ਹਨ ਇਹ ਤੁਹਾਨੂੰ ਨਾ ਰੋਕਣ, ਤੁਸੀਂ ਖੁਸ਼ੀ ਦੇ ਨਾਲ ਆਪਣੀ ਹੋਲੀ ਇੰਜੋਏ ਕਰ ਸਕੋ, ਖੁਸ਼ੀ ਨਾਲ ਇਹ ਤਿਉਹਾਰ ਮਨਾ ਸਕੋ। ਸੋ ਲਗਾਤਾਰ ਹੁੰਦੀ ਸੜਕ ਸੁਰੱਖਿਆ ਨਿਯਮਾਂ ਦੀ ਉਲੰਘਣਾ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਹਨ। ਨਾਲ ਹੀ ਉਹ ਵੀ ਸੁਣਾਇਆ ਕਿ ਜਿਹੜਾ ਮੁਲਾਜ਼ਮਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਚੇਤਾਵਨੀ ਦਿੱਤੀ ਜਾਂਦੀ ਹੈ ਤੁਹਾਨੂੰ ਕਿ ਦੇਖੋ, ਹਲੇ ਵੀ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਕਿਵੇਂ ਦੇ ਹਾਲਾਤ ਹਨ ਇੱਥੇ। ਹਰ ਥਾਂ ਉਲੰਘਣਾ ਹੁੰਦੀ ਦਿਖਾਈ ਦੇ ਰਹੀ ਹੈ ਔਰ ਸਖਤੀ ਦਾ ਦੌਰ ਵੀ ਦਿਖਾਈ ਦੇ ਰਿਹਾ ਹੈ। ਉਸ ਦੇ ਚੱਲਦੇ ਤਸਵੀਰਾਂ ਹੁਸ਼ਿਆਰਪੁਰ ਤੋਂ ਲਾਈਵ ਦਿਖਾਈਆਂ ਹਨ ਅਤੇ ਲਾਸਟ ਵਿੱਚ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜੇਕਰ ਤੁਸੀਂ ਹੋਲੀ ਮਨਾਉਣੀ ਹੈ ਤੇ ਖੁਸ਼ੀ ਨਾਲ ਮਨਾਓ, ਘੱਟੋ ਘੱਟ ਉਹਨਾਂ ਸੜਕ ਸੁਰੱਖਿਆ ਨਿਯਮਾਂ ਦੀ ਪਾਲਣਾ ਕਰੋ ਜਿਹੜੇ ਤੁਹਾਡੀ ਜਾਨ ਲਈ, ਤੁਹਾਡੀ ਹਿਫਾਜ਼ਤ ਲਈ, ਤੁਹਾਡੀ ਸੁਰੱਖਿਆ ਲਈ ਬਣਾਏ ਗਏ ਹਨ, ਤਾਂ ਜੋ ਇਹ ਹੋਲੀ ਦਾ ਤਿਉਹਾਰ ਤੁਸੀਂ ਬਿਨਾਂ ਕਿਸੇ ਚਲਾਨ ਦੇ ਉਪਹਾਰ ਤੋਂ ਮਨਾ ਸਕੋ। Camera person.